ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, ਮਲੇਰਕੋਟਲਾ ਦੇ ਨਾਲ ਲੱਗਦੇ ਪਿੰਡ ਮਾਨਕੀ ਦੀ ਹੈ, ਜਿੱਥੇ ਇਸ ਪਿੰਡ ਦੀ ਇੱਕ ਬਾਈ ਸਾਲਾ ਲੜਕੀ ਅਨੂ ਮਾਲੜਾ, ਜੋ ਕਿ ਸਟੱਡੀ ਬੇਸ ਤੇ ਚਾਰ ਸਾਲ ਪਹਿਲਾਂ ਕਨੇਡਾ ਗਈ ਸੀ। ਅਨੂ ਮਾਲੜਾ ਦੀ ਵੱਡੀ ਭੈਣ ਪਹਿਲਾਂ ਤੋਂ ਹੀ ਕਨੇਡਾ ਪੱਕੇ ਤੌਰ ਤੇ ਰਹਿ ਰਹੀ ਸੀ। ਅਨੂ ਮਾਲੜਾ ਦੀ ਸਿਹਤ ਕੁਝ ਖਰਾਬ ਰਹਿਣ ਲੱਗੀ, ਜਿਸ ਦੇ ਸਰੀਰ ਤੇ ਫਿੰਸੀਆਂ ਦੇ ਨਿਸ਼ਾਨ ਹੋ ਜਾਂਦੇ ਸਨ। ਅਨੂ ਮਾਲੜਾ ਦੇ ਮਾਤਾ-ਪਿਤਾ ਵੀ ਕੁਝ ਸਮੇਂ ਪਹਿਲਾਂ ਕਨੇਡਾ ਇਹਨਾਂ ਨੂੰ ਮਿਲ ਕੇ ਵਾਪਿਸ ਆ ਗਏ ਸਨ। ਬਾਅਦ ਵਿੱਚ ਲੜਕੀ ਨੇ ਆਪਣੇ ਮਾਤਾ-ਪਿਤਾ ਨੂੰ ਦੱਸਿਆ ਕਿ ਮੈਂ ਹੁਣ ਠੀਕ ਹਾਂ ਅਤੇ ਟਾਈਮ ਸਿਰ ਖਾਣਾ ਵੀ ਖਾ ਲੈਂਦੀ ਹਾਂ। ਉਹ ਭਾਰਤ ਇਸ ਕਰਕੇ ਵਾਪਸ ਨਹੀਂ ਆ ਰਹੀ ਸੀ ਕਿਉਂਕਿ ਉਸ ਨੂੰ ਪਤਾ ਸੀ ਮਾਤਾ-ਪਿਤਾ ਨੇ ਮੈਨੂੰ ਕਰਜ਼ਾ ਚੁੱਕ ਕੇ ਕਨੇਡਾ ਭੇਜਿਆ ਹੈ। ਅਚਾਨਕ ਮਾਤਾ-ਪਿਤਾ ਨੂੰ ਅਨੂ ਮਾਲੜਾ ਦੀ ਵੱਡੀ ਭੈਣ ਦਾ ਫੋਨ ਆਉਂਦਾ ਹੈ ਕਿ ਅਨੂ ਮਾਲੜਾ ਦੀ ਮੌਤ ਹੋ ਗਈ ਹੈ, ਜਿਸ ਨਾਲ ਪਰਿਵਾਰ ਅਤੇ ਰਿਸ਼ਤੇਦਾਰਾਂ ਵਿੱਚ ਸ਼ੋਕ ਦਾ ਮਾਹੌਲ ਪੈਦਾ ਹੋ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਲੜਕੀ ਦੇ ਪਿਤਾ ਨੇ ਸਰਕਾਰ ਤੋਂ ਮੰਗ ਕੀਤੀ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਮੈਂ ਆਪਣੀ ਮ੍ਰਿਤਕ ਲੜਕੀ ਦੀ ਦੇਹ ਨੂੰ ਵਾਪਸ ਭਾਰਤ ਲਿਆ ਕੇ ਉਸ ਦਾ ਸੰਸਕਾਰ ਕਰ ਸਕਾਂ। ਮਲੇਰਕੋਟਲਾ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹਨਾਂ ਦੇ ਸੀ ਬਿਮਾਰ ਉੱਪਰ ਸਰੀਰ ਤੇ ਕਿਲਕਰੇ ਜੇ ਮੰਨ ਲਓ ਛਾਲੇ ਜੇ ਸਰੀਰ ਤੇ ਹੋ ਜਾਂਦੇ ਸੀ। ਦਵਾਈ ਭੇਜਤੀ ਇੱਧਰੋਂ ਉੱਧਰੋਂ, ਟੈਸਟ ਟੁਸਟ ਕਰਾਏ, ਬਸ ਉੱਧਰੋਂ ਦਵਾਈ ਦੇ ਇੱਧਰੋਂ ਭੇਜੀ ਗਏ ਆ। ਕਦੇ ਬਸ ਉਹ ਰੁਕ ਜਾਂਦੀ ਸੀ ਬਿਮਾਰੀ, ਖਾਲੀ ਕੋਈ ਉੱਠ- ਦੂਸਰੀ ਉੱਠ ਖੜ੍ਹਦੀ ਸੀ, ਕਦੇ ਦੂਸਰੀ ਉੱਠਦੀ, ਇੱਕ ਵਾਰੀ ਰੁਕ ਜਾਂਦੀ ਸੀ, ਦੂਸਰੀ ਹੋ ਜਾਂਦੀ ਸੀ। ਕੱਲ੍ਹ ਜੇ ਗੱਲ ਕਰੀਏ, ਕੱਲ੍ਹ ਕਹਿੰਦੀ ਵੀ ਠੀਕ ਆ, ਕਹਿੰਦੀ ਮੈਂ ਸਹੀ ਆ ਪਾਪਾ, ਕਹਿੰਦੀ ਮੈਂ ਦੇਖੋ ਤਾਂ ਮੈਂ ਕਿਹਾ ਵੀ ਤੁਰ ਕੇ ਦਿਖਾਇਆ, ਇਹਨੇ ਤੁਰ ਕੇ ਦਿਖਾਇਆ, ਕਹਿੰਦੀ ਪਾਪਾ ਮੈਂ ਠੀਕ ਆ। ਇਹਦਾ ਬਸ ਸਵੇਰੇ ਪਤਾ ਲੱਗਿਆ ਬਸ ਵੀ ਭਾਈ ਜਮੀ ਵੀ ਪੂਰੇ ਹੋ ਗਏ।
ਕੌਣ ਆ ਨਾਲ ਉਹਦੇ ਨਾਲ?
ਉਹਨਾਂ ਅਹ, ਮੈਂ ਸਿਸਟਰ ਵੱਡੀ ਨਾਲ ਗਈ, ਉਦੋਂ ਪਹਿਲਾਂ ਗਈ ਸੀ।
ਕੁੜੀ ਦੇ ਸੁਪਨੇ ਸੀ ਵੀ ਸਕੂਲ ਜਾਣਾ, ਕਾਫੀ ਜ਼ਿਆਦਾ ਸੁਪਨਾ ਸੀ।
ਹਾਂ, ਘਰ ਦੀ ਜ਼ਿਆਦਾ ਵੀ ਮਾਂ ਬਾਪ ਨੇ ਹੁਣ ਇੰਨੇ ਪੈਸੇ ਲਾ ਕੇ ਤੋਰੀ ਦੀ, ਹੁਣ ਕੁੜੀ ਦੇ ਸੁਪਨੇ ਕਰਕੇ ਬਿਮਾਰ ਅਸੀਂ ਕਿਹਾ ਸੀ ਵੀ ਆ ਜਾ, ਆਉਂਦੀ ਨਹੀਂ ਸੀ। ਕਹਿੰਦੀ ਵੀ ਵੀ ਇੰਨੇ ਪਾਪਾ ਇੰਨੇ ਪੈਸੇ ਲਾਏ ਨਹੀਂ, ਵੀ ਉਹ ਤਾਂ ਆਪਾਂ ਤਾਂ ਬਰਬਾਦ ਹੋ ਜਾਵਾਂਗੇ, ਕਾਸੇ ਜੋਗੇ ਨਹੀਂ ਹੈਗੇ, ਵੀ ਕੀ ਕਰਾਂਗੇ, ਇੰਨੇ ਪੈਸੇ ਲਾਏ ਨਹੀਂ, ਵੀ ਕਰਜ਼ਾ ਵੀ ਪੁੱਤਾਂ ਨੂੰ ਮੁੜਨਾ, ਇਹਦੇ ਕਰਕੇ ਆਉਂਦੇ ਨਹੀਂ ਸੀ ਉੱਥੇ।
ਤੱਕ ਵੱਡਾ ਘਾਟਾ ਪਰਿਵਾਰ ਦਾ ਤੋਂ ਬੁਰਾ ਹਾਲ ਆ।
ਬੁਰਾ ਹਾਲ ਆ ਜੀ, ਮਾਂ ਦਾ ਬਹੁਤ ਸਾਹ ਦਾ ਬੁਰਾ ਹਾਲ ਆ ਜੀ। ਉਹ ਕੀ ਉਦੋਂ ਬੁਰਾ ਹਾਲ ਕੀ ਆ, ਹੁਣ ਵੀਹ ਬਾਈ ਇੱਕੀ ਸਾਲ ਦੀ ਕੁੜੀ ਆ ਜੀ, ਉਦੋਂ ਹੁਣ ਕਿ
ਕੀ ਕੀ ਮੰਗ ਕਰਦਾ ਇਲਾਕਾ ਪਰਿਵਾਰ ਦੀ?
ਬਾਕੀ ਅਸੀਂ ਤਾਂ ਇਹ ਕਹਿੰਦੇ ਵੀ ਭਾਈ ਗਰੀਬ ਪਰਿਵਾਰ ਆ, ਮਦਦ ਕਰੀ ਜਾਵੇ, ਉੱਧਰੋਂ ਮੰਗਾਈ ਜਾਵੇ, ਡੈੱਡ ਬੋਡੀ ਮੰਗਾਈ ਜਾਵੇ। ਚਲੋ ਆਪਣੇ ਘਰ ਵਿਹਾਰ ਨੇ ਜਿਹੜੇ ਉਹ ਆਪਣੇ ਮ- ਮਾਂ ਬਾਪ ਆਪ ਕਰ ਲਏ, ਮਾਂ ਮੂੰਹ ਦੇਖ ਲਏ।
ਪਰ ਪਰਿਵਾਰ ਦੀ ਹਾਲਤ ਮਾਲੀ ਕਿਹੋ ਜਿਹੀ ਹੈ?
ਮਾਂ ਸਾਡੀ ਠੀਕ ਹੈ ਜੀ, ਬਸ ਦਿਹਾੜੀ ਦੱਪੇ ਵਾਲੇ ਆ ਜੀ ਕਰਨ ਵਾਲੇ, ਦਿਹਾੜੀ ਦੱਪਾ ਕਰਕੇ ਤੋਰੀ ਜੀ, ਅਜੇ ਤੱਕ ਉਹ ਕਰਜ਼ਾ ਨਹੀਂ ਲਿਆ ਜਿਹੜਾ ਚਾਰ ਕੇ ਤੋਰਿਆ ਗਿਆ ਜੀ। ਅੱਜ ਉਹ ਵੀ ਪਏ ਪਿਆ ਗਾ, ਮੋੜਦੇ ਹੁਣ ਉਹੀ ਮੋੜਦੀਆਂ ਸੀ ਵਿਚਾਰੀਆਂ ਕੰਮ ਕਰ ਕਰਕੇ।
ਹਾਲੇ ਤੱਕ ਕਰਜ਼ਾ ਉਵੇਂ ਦਾ ਉਵੇਂ ਆ।
ਹੁਣ ਆਹ ਹੁਣ ਬਿਮਾਰੀ ਤੇ ਰੁੱਝਿਆ, ਚਾਰ ਪੰਜ ਮਹੀਨੇ ਹੋ ਗਏ, ਹੁਣ ਤੱਕ ਕੋਈ ਪੈਸਾ ਨਹੀਂ ਸੀ ਭੇਜਿਆ, ਉੱਧਰ ਹੀ ਲੱਗੀ ਜਾਂਦੇ ਸੀ ਬਿਮਾਰੀਆਂ ਤੇ, ਇੱਧਰੋਂ ਜਾਂਦੇ ਸੀ।
ਮਤਲਬ ਮਤਲਬ ਚਾਹੇ ਸਰਕਾਰ ਨੂੰ ਇੱਧਰ ਡੈਡ ਬੋਡੀ ਭੇਜੀ।
ਹਾਂ, ਡੈੱਡ ਬੋਡੀ ਭੇਜੀ ਹੈ ਜੀ।
ਕਦੋਂ ਪਤਾ ਲੱਗਿਆ ਜੀ, ਜਦੋਂ ਫੋਨ ਆਇਆ ਕੱਲ੍ਹ ਕੀ ਗੱਲ ਹੋਈ ਹੈ ਤੁਹਾਡੀ? ਗੱਲ ਹੋਈ ਹੈ ਜੀ? ਹੋਰ ਕੇ ਦੱਸ।
ਕੱਲ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਨਾਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ, ਤੁਰ ਕੇ ਵੀ ਦੇਖਿਆ ਜੀ। ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਜੀ, ਇਹ ਨਹੀਂ ਹੁਣ ਪਤਾ ਜੀ ਕੀ ਹੋਇਆ। ਤੇ ਜਦ ਬਹੁਤ ਤੂੰ ਤਾਂ ਠੀਕ ਠਾਕ ਸੀ ਜੀ ਬਹੁਤ।
ਗਿਣਤੀ ਹੋਈਆਂ ਜੀ?
ਪੈਨਸ਼ਨ ਦੇ
ਗਿਣਤੀ ਵਗੈਰਾ?
ਬੱਚਿਆਂ ਸੀ ਜੀ, ਹੱਥ ਅਕੜੇਵਾ ਹੁੰਦਾ ਸੀਗਾ, ਬਾਂਹ ਸੁੱਜ ਜਾਂਦੇ ਸੀਗੇ, ਇੱਥੇ ਜੋੜਾਂ 'ਚ ਦਰਦ ਹੁੰਦਾ ਸੀ, ਸਾਰੇ ਸੁੱਜੇ ਪਏ ਸੀਗੇ ਜਦੋਂ ਫੋਟੋ ਤੇ ਦੇਖਿਆ ਸੀ।
ਪਹਿਲਾਂ ਤਾਂ ਠੀਕ ਸੀ ਜੀ ਬੇਟੀ?
ਹਾਂਜੀ, ਪਹਿਲਾਂ ਠੀਕ ਸੀ, ਹੁਣ ਵਾਲ ਝੜਨ ਲੱਗ ਗਏ ਸੀਗੇ ਜੀ। ਪਹਿਲਾਂ ਜਦੋਂ ਸ਼ੁਰੂ ਤੋਂ ਬਾਅਦ ਤੇ ਬਿਮਾਰੀ ਤੋਂ ਤੇ ਫਿਰ ਲੱਤਾਂ ਤੇ ਲੱਤਾਂ ਫੈਂਸੀਆਂ ਤੇ ਧੱਫੜ ਬਣ ਗਏ ਸੀਗੇ, ਸਾਰਾ ਕੁਛ ਤੇ ਜਾਣੀ ਕਿ ਇੱਕ ਬਿਮਾਰੀ 'ਚ ਬ- ਦਵਾਈ ਭੇਜਦੀ, ਦੂਜੀ ਬਿਮਾਰੀ ਉੱਠ ਖੜਦੀ ਸੀ, ਪਤਾ ਨਹੀਂ ਜੀ ਕੀ ਕਾਲ ਲੈ ਕੇ ਬਹਿ ਗਿਆ ਉੱਤਰ ਜਾ ਕੇ।
ਕਹਿੰਦੇ ਤੁਸੀਂ ਕਹਿੰਦੇ ਕਹਿੰਦੇ ਮਿਲ ਕੇ ਆਏ ਹੋ ਤੁਸੀਂ, ਕੰਮ ਤੇ ਲੱਗਦੇ ਤਾਂ ਉਹਨੇ ਹਟਾਤਾ ਸੀ ਕੰਮ ਤੋਂ?
ਹਾਂਜੀ, ਉਹਨਾਂ ਨੇ ਕੰਮ ਤੋਂ ਵੀ ਹਟਾਤਾ ਸੀਗਾ ਜੀ, ਉਹਨਾਂ ਨੇ ਕੰਮ ਤੋਂ ਹਟਾਤਾ ਸੀ ਉਹਨਾਂ ਨੇ।
ਤੁਸੀਂ ਗਏ ਸੀ?
ਤੁਸੀਂ ਗਏ ਸੀਗੇ?
ਹਾਂਜੀ, ਅਸੀਂ ਗਏ ਸੀ, ਅਸੀਂ ਲਾ ਕੇ ਆਏ ਜੀ, ਦੋ ਮਹੀਨੇ ਲਾ ਕੇ ਆਏ ਸੀ।
ਫਿਰ ਤੁਸੀਂ ਕੰਮ ਕਰਨਾ ਚਾਹਿਆ?
ਨਹੀਂ, ਕੰਮ ਨਹੀਂ ਜੀ ਕਰ ਦਿੱਤਾ ਜਵਾਕਾਂ ਨੇ ਜੀ, ਕੰਮ ਨਹੀਂ ਕਰਨ।
ਬੇਟੀ ਨੇ ਕਰਨ ਦਿੱਤਾ ਨਾ?
ਹਾਂਜੀ।
ਬੇਟੀ ਨੇ ਨਹੀਂ ਕਰਨ ਦਿੱਤਾ?
ਨਹੀਂ ਜੀ, ਨਹੀਂ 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 ਜੀ।
ਕੀ ਕਹਿੰਦੀ?
ਹੁਣ ਕਹਿੰਦੇ ਵੀ ਦੋ ਮਹੀਨੇ ਆਏ ਨੂੰ।
ਕਹਿੰਦੇ ਬਹਿ ਕੇ ਐਸ਼ ਕਰਾਉਣੀ ਹੈ ਪਿਤਾ ਨੂੰ।
ਉਹ ਬਸ ਆਦਾ ਆਏ ਆਰਾਮ ਕਰੋ।
ਹੁਣ ਮਾਂ ਬਾਪ ਨੂੰ ਐਸ਼ ਕਰਾਉਣੀ ਹੈ। ਬਹੁਤ ਸੁਪਨੇ ਤੇ ਕਹਿੰਦੇ ਸਕੂਲ ਖੋਲ੍ਹਣਾ ਸੀ।
ਬਹੁਤ ਵੱਡੇ ਵੱਡੇ ਸੁਪਨੇ ਦਵਾਏ ਸੀ, ਕਹਿੰਦੀ ਸੀ ਡੈਡੀ ਮੈਨੂੰ ਪੀਆਰ ਹੋ ਗਈ, ਮੈਂ ਤੈਨੂੰ ਕਹਿੰਦੀ ਆਪਾਂ ਬੇਟੀ ਵੱਡੀ ਦੀਦੀ ਦਾ ਵਿਆਹ ਕਰਕੇ ਮੈਂ ਤੁਹਾਨੂੰ ਨਾਲ ਹੀ ਰੱਖੂ, ਆਪਾਂ ਸਾਰੇ ਘੁਮਾਵਾਂ ਫਿਰਾਂਗੇ, ਕਹਿੰਦੀ ਸਾਰਾ ਕੁਝ ਕਰਦੀ ਸੀ ਜੀ। ਐ ਨਹੀਂ ਪਤਾ ਸੀ ਸਾਰਾ ਕੁਝ ਵਿੱਚ ਹੀ ਰਹਿ ਜਾਣਾ, ਮੇਰੇ ਵਿੱਚ ਹੀ ਰਹਿ ਗਿਆ ਸਾਰਾ ਕੁਝ। ਮੈਨੂੰ ਜਦੋਂ ਕਹਿੰਦੀ ਡੈਡੀ ਜਦੋਂ ਮੈਨੂੰ ਹੌਸਲਾ ਰੱਖ, ਤੂੰ ਫਿਕਰ ਨਾ ਕਰਿਆ ਕਰ, ਮੈਂ ਚੱਲ ਠੀਕ ਠਾਕ ਆ, ਚਾਹੇ ਪਤਾ ਨਹੀਂ ਕਿਵੇਂ ਬਿਮਾਰ ਸੀ ਉਹਨੇ, ਪਰ ਉਹਨੇ ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਡੈਡੀ ਮੈਂ ਇੱਥੇ ਬਿਮਾਰ ਆ ਜਾਂ ਕੁਛ ਵੀ ਆ, ਕੁਛ ਵੀ ਨਹੀਂ ਉਹਨੂੰ ਦੱਸਿਆ।
ਹੂੰ। ਕਹਿੰਦੇ ਆਈ ਵੀ ਨਹੀਂ ਇੱਧਰ ਕੈਸੇ।
ਮੇਰੇ ਕੋਲ ਤਾਂ ਨਾਰਮਲ ਨਾਲ ਹੋ ਕੇ ਦਿਖਾਉਂਦੀ ਸੀ, ਇਹ ਨਹੀਂ ਪਤਾ ਕੱਲ ਜਿਹੜਾ ਮੇਰੇ ਸਾਹਮਣੇ ਆਈ ਹੈ ਵੀ ਦੁੱਖ ਕੈੜੀ ਹੋ ਕੇ ਆਈ ਆ, ਪਤਾ ਨਹੀਂ ਕਿਵੇਂ, ਇਹ ਨਹੀਂ ਮੈਨੂੰ ਪਤਾ ਨਹੀਂ ਸਾਰਾ ਕੁਝ ਜਿਹੜਾ ਕਰਦਾ।
ਤੁਸੀਂ ਕਿਹਾ?
ਕੱਲ ਗੱਲ ਕਰੀ ਸੀ, ਠੀਕ ਠਾਕ ਸੀ ਕੱਲ ਗੱਲ ਕਰੀ ਆ?
ਅੱਜ ਕੱਲ ਗੱਲ ਠੀਕ ਠਾਕ ਸੀ, ਮੋਟੇ ਮੋਟੇ ਸਾਰਾ ਕੁਝ ਦੇਖਿਆ ਸੀ, ਸਾਰਾ ਕੁਝ ਸਹੀ ਠੀਕ ਠਾਕ ਸੀਗਾ ਜੀ, ਵਧੀਆ।
ਕਹਿੰਦੇ ਜਦ ਤੇ ਮਿਲ ਕੇ ਆਏ ਉਦੋਂ ਦੀ ਉੱਤਰ ਗਈ ਸੀ ਜੀ।
ਹਾਂਜੀ ਹਾਂਜੀ ਤੇ ਮਗਰੋਂ ਤੋਂ ਬਾਅਦ ਚ ਤਾਂ ਫੋਨ ਆਇਆ ਜੀ, ਫੇਰ ਪਤਾ ਲੱਗਾ ਜੀ ਸਾਡੀ ਵੱਡੀ ਬੇਟੀ ਤੇ ਆਈ, ਮੇਰੇ ਬੇਟੇ ਨੂੰ ਫੋਨ ਆਇਆ।
ਕੀ ਕੀ ਕਹੋਗੇ, ਲੋਕ ਆਪਣੇ ਜਾਨ ਦੇ ਟੁਕੜੇ ਬਾਹਰ ਭੇਜਦੇ ਨੇ ਜੀ, ਕੀ ਕਰਨਗੇ ਮਾਂ ਬਾਪ ਹੋਰ?
ਉਹਦਾ ਭੇਜਣਾ ਤਾਂ ਜੀ ਨਹੀਂ ਕਰਦਾ ਜਾ ਕੁਛ ਦੇਖਣ ਨੂੰ ਆਪ ਤੇ।
ਇਹ ਇਸ 'ਚ ਕੋਈ ਫਾਇਦਾ ਨਹੀਂ ਜੀ ਭੇਜਣਾ। ਮੈਂ ਤਾਂ ਕਹਿਣਾ ਲੋਕ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕੋਈ ਵੀ ਕੋਈ ਫਾਇਦਾ ਨਹੀਂ ਹੈਗਾ, ਸਮਝਦੇ ਤੇ ਨਾ।
ਹੂੰ।
ਪੈਂਤੀ ਚਾਲੀ ਲੱਖ ਰੁਪਇਆ ਲਾ ਕੇ ਭੇਜੀ ਸੀਗੀ, ਸਾਰੇ ਲੋਕਡਾਊਨ ਚ ਭੇਜੀ ਸੀ, ਇੰਨਾ ਪੈਸਾ ਲੱਗਾ, ਚਾਲੀ ਲੱਖ ਰੁਪਇਆ ਲਾ ਕੇ ਭੇਜੀ ਸੀ।
ਕਹਿੰਦੇ ਹਾਲੇ ਤਾਂ ਕਰਜ਼ਾ ਹੀ ਤਾਰ ਰਹੇ ਹੋ ਤੁਸੀਂ ਤਾਂ।
ਉਹ ਕਰਜ਼ੇ ਤਾਰਿਆ ਹੁਣ, ਕਰਜ਼ੇ ਤਾਰ ਰਿਹਾ।
ਹਾਂਜੀ, ਕਰਜ਼ਾ ਤਾਰ ਰਹੇ ਹੋ ਨਾ।
ਕਰਜ਼ੇ ਦੇ ਵਿਆਜ ਪਈ ਜਾਂਦਾ ਜੀ।
ਕਰਜ਼ੇ ਤਾਰ।
ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ?
ਤੇ ਲਓ,
ਮੈਂ ਸਰਕਾਰ ਤੋਂ ਮੰਗ ਕਰਦਾ ਜੀ ਮੇਰੀ ਬੇਟੀ ਇੱਧਰ ਭੇਜੀ ਜਾਵੇ, ਅਸੀਂ ਉਹਨੂੰ ਸੰਸਕਾਰ ਆਪਦੇ ਹੱਥਾਂ ਨਾਲ ਕਰੀਏ, ਉਹਦੀ ਦੇਖ ਸਕੀਏ।
ਮਾਂ ਦਾ ਵੀ ਬੁਰਾ ਹਾਲ ਹੋ ਗਿਆ ਵੀ ਇਹੀ ਚਾਹੁੰਦੇ।
ਤੇ ਕਿਹੜਾ ਪਿੰਡ ਆ?
ਜੀ ਮੇ- ਮੇਰਾ ਨਾਮ ਡਾਕਟਰ ਸ਼ਮਸ਼ੇਰ ਸਿੰਘ, ਪਿੰਡ ਮਾਨਕੀ ਹੈ ਜੀ। ਮੈਂ ਵੀ ਕਨੇਡਾ ਛੇ ਸਾਲ ਲਾ ਕੇ ਆਇਆ, ਅਠਾਰਾਂ ਤੋਂ ਲੈ ਕੇ ਚੌਵੀ ਚ ਹੀ ਆਇਆ ਮੈਂ ਹੁਣ। ਪਰ ਇੱਕ ਨਹੀਂ, ਅਨੇਕਾਂ ਮਸਲੇ ਇਹੋ ਜਿਹੇ ਮਤਲਬ ਉੱਥੇ ਪੈਦਾ ਹੁੰਦੇ ਨੇਗੇ। ਬੱਚਿਆਂ ਨਾਲ ਜਦੋਂ ਟ੍ਰੈਜਡੀਆਂ ਵਾਪਰਦੀਆਂ ਨੇ ਨਾ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ।
ਪਰਿਵਾਰ ਦਾ ਬਹੁਤ ਬੁਰਾ ਹਾਲ ਆ।
ਬਹੁਤ ਬੁਰੀ ਹਾਲਤ ਹੈ, ਸਾਰਾ ਘਰ-ਬਾਰ ਵੀ ਲੱਗ ਜਾਂਦਾ ਬੱ- ਬੰਦੇ ਦਾ, ਤੇ ਜਦੋਂ ਬੱਚਾ ਮਨਾ ਪੱਲੇ ਰਹੇ ਨਾ, ਤੇ ਫਿਰ ਇਦੂੰ ਵੱਡਾ ਕੋਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਦੁਨੀਆ ਤੇ ਦੁੱਖ ਹੋਊਗਾ।
ਪਰਿਵਾਰ ਕੀ ਮੰਗ ਕਰ ਰਿਹਾ? ਗਰੀਬ ਪਰਿਵਾਰ ਆ ਜੀ।
ਗਰੀਬ ਪਰਿਵਾਰ ਆ ਜੀ, ਸਾਰੀ ਪੜ੍ਹਾਈ ਲਿਖਾਈ ਤੇ ਖਰਚ ਆ ਚੁੱਕਿਆ ਸੀ। ਹੁਣ ਤਾਂ ਕੁੜੀ ਨੇ ਪੀਆਰ ਹੋਣਾ ਸੀ, ਵਰਕ ਪਰਮਿਟ ਹੋਣਾ ਸੀਗਾ ਤੇ ਸਟੱਡੀ ਕੰਪਲੀਟ ਹੋ ਚੁੱਕੀ ਸੀ ਉਹਦੀ, ਤੇ ਕੰਮਕਾਰ ਕਰਦੀ ਸੀ।
ਕਹਿੰਦੇ ਹਲੇ
ਨਾ ਆਉਣ ਦਾ ਰੀਜ਼ਨ ਵੀ ਇਹੀ ਆ, ਨਹੀਂ ਉਹਨੂੰ ਇੱਥੇ ਬੁਲਾ ਰਹੇ ਸੀ, ਕਿਉਂਕਿ ਉੱਥੇ ਉਹ ਕਹਿੰਦੀ ਮੈਂ ਕੰਮ ਛੱਡ ਕੇ ਮੈਨੂੰ ਕੰਮ ਨਹੀਂ ਮਿਲਣਾ ਮੁੜ ਕੇ, ਜੇ ਮੈਂ ਸਾਲ ਉੱਥੇ ਐਕਸਪੀਰੀਅੰਸ ਲਗਾਤਾਰ ਕਰੂੰਗੀ ਮੈਂ ਤਾਂ ਪੀਆਰ ਹੋ ਜਾਊਂਗੀ।
ਕਰਜ਼ਾ
ਉਹ ਕੰਮ ਇਸੇ ਬਿਮਾਰੀ ਦੀ ਵਜ੍ਹਾ ਦੇ ਵਿੱਚ ਵੀ ਕੰਮ ਕਰੀ ਗਈ ਆ ਉਹ।
ਓਏ ਹੋਏ, ਕਰਜ਼ੇ ਦੀ ਮਾਰ ਕਰਕੇ।
ਹਾਂ, ਤੇ ਕਰਜ਼ੇ ਦੀ ਮਾਰ ਕਰਕੇ, ਤੇ ਮੰਨ ਲਓ ਵੀ ਉਹ ਵੀ ਉਹਦਾ ਐਕਸਪੀਰੀਅੰਸ ਡਾਊਨ ਪੈਂਦਾ ਸੀਗਾ, ਮਤਲਬ ਟਾਈਮ ਜ਼ਿਆਦਾ ਪ- ਪੈਂਦਾ ਸੀਗਾ, ਤੇ ਉਹਦੇ ਕਰਕੇ ਉਹ ਵਿਚਾਰੀ ਕੰਮ ਦਵਾਈ ਖਾ ਕੇ ਕੰਮ ਤੇ ਜਾਂਦੀ ਰਹੀ। ਉਹਦੇ ਕਰਕੇ ਜ਼ਿਆਦਾ ਸਰੀਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੂਰਾ ਮਤਲਬ ਬਾਡੀ ਉਹ ਖਤਮ ਹੋ ਗਈ ਮਤਲਬ।
ਕੀ ਚਾਹੁੰਦੇ ਹੋ ਪਰਿਵਾਰ ਡੈਡ ਬੋਡੀ ਦੀ ਮੰਗ ਕਰ ਰਿਹਾ?
ਆਹ ਤਾਂ ਇਲਾਕੇ ਤੇ ਇਹੀ ਹੈ ਜੀ, ਇੱਕ ਤਾਂ ਵੀ ਜੇ ਇੱਥੋਂ ਦੀਆਂ ਗੌਰਮੈਂਟਾਂ ਦੀਆਂ ਹਨਾ, ਪਹਿਲੀ ਗੱਲ ਤਾਂ ਜੇ ਵਧੀਆ ਹੋਣ ਹਨਾ, ਸ਼ਾਸਨ ਵਧੀਆ ਹੋਵੇ, ਇੱਥੇ ਨੌਕਰੀਆਂ ਮਿਲਦੀਆਂ ਹੋਣ, ਬੱਚੇ ਆਪਦੇ ਦਿਲ ਦੇ ਟੁਕੜਿਆਂ ਨੂੰ ਕਿਉਂ ਭੇਜਣ ਹਨਾ?
ਇਲਾਕਾ ਕੀ ਮੰਗ ਕਰਦਾ?
ਠੀਕ ਆ, ਸਾਰੇ ਦੇ ਇਕੱਲੇ ਇਕੱਲੇ ਜਵਾਕ ਨੇ, ਮੇਰਾ ਵੀ ਇੱਕੋ ਹੀ ਬੇਟਾ, ਇਸ ਕਰਕੇ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਲੋਕ ਉੱਥੇ ਭੇਜਦੇ ਨੇ ਜੀ, ਬਾਹਰ ਭੇਜਿਆ।
ਹੁਣ ਡੈਡ ਬੋਡੀ ਸਰਕਾਰਾਂ ਨੂੰ ਮਦਦ ਕਰਨੀ
ਵੀ ਇਹੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਜੋ ਵੀ ਇਹ ਪਰਿਵਾਰ ਕਹਿਣਾ ਚਾਹੁੰਦਾ ਹੈਗਾ, ਉੱਦਾਂ ਮਦਦ ਕਰਨੀ ਚਾਹੀ- ਚਾਹੀਦੀ ਹੈ ਸਰਕਾਰ।
ਨਹੀਂ, ਹੈਸੀਅਤ ਹੈਗੀ ਹੈ, ਕਿਉਂਕਿ ਪਹਿਲੀ ਕਰਜ਼ਾ ਤਾਂ
ਇਹਦੇ ਦੋ ਬੇਟੀਆਂ ਭੇਜੇ ਨੇ, ਤੀਹ ਪੈਂਤੀ ਲੱਖ ਇੱਕ ਤੇ ਤੀਹ ਪੈਂਤੀ ਲੱਖ ਇੱਕ ਤੇ ਸੱਠ ਸੱਤਰ ਲੱਖ ਰੁਪਏ ਦਾ ਲਾ ਚੁੱਕੇ ਨੇ। ਇਹ ਤਾਂ ਹਜੇ ਤੱਕ ਉਹਦੀ ਦਿਹਾੜੀਆਂ ਕਰ ਕਰਕੇ ਕਰਜ਼ਾ ਲਾ ਰਹੇ ਨੇ।
ਕਰਜ਼ਾ ਤਾਂ
ਹਾਂਜੀ, ਗੱਲ ਹੈ ਨਾ,
ਲੱਗਦਾ ਕਿ ਸਰਕਾਰ ਨੂੰ ਘੱਟੋ ਘੱਟ ਮ੍ਰਿਤਕ ਦੇਹ ਤਾਂ ਮੰਗਾਉਣੀ ਚਾਹੀਦੀ ਹੈ।
ਮੰਗਾਉਣੀ ਚਾਹੀਦੀ ਹੈ ਜੀ, ਫ੍ਰੀ ਆਫ ਕਾਸਟ ਚਾਹੀਦੀ ਹੈ ਜੀ ਉਹ। ਇਹੀ ਕਹਿ ਸਾਰਾ ਸਾਰੇ ਇਹੀ ਪਿੰਡ ਦੇ, ਸਾਰੇ ਇਲਾਕੇ ਦੇ ਇਹੀ ਮੰਗ ਕਰ ਰਹੇ ਆ ਸਾਰੇ ਅਸੀਂ, ਇਹਦੀ ਹਾਂ ਮਦਦ ਕੀਤੀ ਜਾਵੇ ਤੇ ਮ੍ਰਿਤਕ ਦੇ ਇਹਨਾਂ ਦੇ ਘਰੇ ਪਹੁੰਚਦੀ ਹੋ ਜਾਵੇ, ਤਾਂ ਕਿ ਮਾਂ-ਬਾਪ ਆਖਰੀ ਦਰਸ਼ਨ ਕਰ ਸਕਣ ਬੱਚਿਆਂ ਦੇ।
ਮੰਗ ਕਰਦੇ ਆ ਇਲਾਕਾ ਵੀ।
ਇੰਨੀ ਹੋਈ ਹੈ ਬੇਨਤੀ ਹੈ ਜੀ।